ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਹਾਂ ਨਰਿੰਦਰ ਸਿੰਘ ਕਲੇਰ। ਸਵੇਰ ਦੀ ਸੈਰ ਕਰਨ ਆਇਆ ਸੀ, ਪਰ ਇਸ ਸੈਰ ਕਰਨ ਵੇਲੇ ਕੁਝ ਅਜਿਹੀਆਂ ਚੀਜ਼ਾਂ ਦੇਖ ਲਈਆਂ ਜਿਹੜੀਆਂ ਤੁਹਾਡੇ ਭਲੇ ਲਈ ਹੈ। ਜੇਕਰ ਤੁਸੀਂ ਮੋਟੇ ਹੋਈ ਜਾਂਦੇ ਹੋ ਜਾਂ ਤੁਸੀਂ ਲੌਂਗ ਸਿਟਿੰਗ ਕਰਦੇ ਹੋ ਜੌਬ ਦੇ ਵਿੱਚ, ਡਰਾਈਵਿੰਗ ਦੇ ਵਿੱਚ, ਜਾਂ ਤੁਸੀਂ ਕੋਈ ਐਕਸਰਸਾਈਜ਼ ਨਹੀਂ ਕਰਦੇ, ਤਾਂ ਇਹ ਵੀਡੀਓ ਤੁਹਾਡੇ ਲਈ ਇੱਕ ਰਾਮਬਾਣ ਹੋ ਸਕਦੀ ਹੈ। ਕਿਉਂ? ਕਿਉਂਕਿ ਇੱਥੇ ਨਾ ਤੁਸੀਂ ਜਿਮਿੰਗ ਕਰਨੀ ਹੈ, ਨਾ ਤੁਸੀਂ ਮੋਟੀਆਂ ਮਹਿੰਗੀਆਂ ਡਾਈਟਾਂ ਖਾਣੀਆਂ ਪ੍ਰੋਟੀਨ ਵਰਗੀਆਂ। ਤੁਸੀਂ ਕਿਸ ਤਰ੍ਹਾਂ ਘਰ ਬੈਠ ਕੇ ਐਕਸਰਸਾਈਜ਼ ਕਰ ਸਕਦੇ ਹੋ ਜਾਂ ਖੁੱਲ੍ਹੀ ਗਰਾਊਂਡ ਦੇ ਵਿੱਚ, ਤੇ ਕਿਹੜੀ ਡਾਈਟ ਦੇ ਨਾਲ, ਆਪਾਂ ਇਸ ਬਾਰੇ ਆਓ ਵਿਚਾਰ ਚਰਚਾ ਕਰਦੇ ਹਾਂ। ਸੋ ਇਹ ਤਸਵੀਰਾਂ ਅਸੀਂ ਮੁੱਲਾਂਪੁਰ ਗਰਾਊਂਡ ਦਾਖਾ ਤੋਂ ਦੇਖੀਆਂ ਵਾ, ਜਿੱਥੇ ਇੱਕ ਪਾਸੇ ਪੰਜਾਬ 'ਚ ਲੋਕ, ਯੂਥ ਜਿਹੜਾ ਵਾ ਉਹ ਬਹੁਤਾ ਬਾਹਰ ਨਿਕਲਦਾ ਨਹੀਂ ਪਿਆ, ਪਰ ਇੱਥੇ ਬੜਾ ਡਿਫਰੈਂਟ ਨਜ਼ਾਰਾ ਇਸ ਕਰਕੇ ਦੇਖਿਆ ਕਿ ਤੁਸੀਂ ਪਸੀਨਾ ਵਹਾਉਂਦੇ ਪਏ ਹੋ। ਜੇਕਰ ਗੱਲ ਕੀਤੀ ਜਾਵੇ, ਤੁਸੀਂ ਕੋਚ ਸਾਹਿਬ ਆਪ ਹੋ, ਤੁਹਾਡਾ ਨਾਮ ਕੀ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਬਲਵਿੰਦਰ ਸਿੰਘ ਵਿਰਕ ਆ ਜੀ, ਮੈਂ ਮੁੱਲਾਂਪੁਰ ਤੋਂ।
ਬਲਵਿੰਦਰ, ਜੇਕਰ ਗੱਲ ਕੀਤੀ ਜਾਵੇ, ਤੁਸੀਂ ਇਹ ਬੱਚਿਆਂ ਨੂੰ ਕੀ ਕਰਵਾਉਂਦੇ ਪਏ ਹੋ? ਇਹਨੂੰ ਜਿਮਿੰਗ ਕਹਿ ਦਿੰਦੇ ਆ, ਜਿਮਨਾਸਟਿਕ ਕਹਿ ਦਿੰਦੇ ਆ, ਕਿ ਕਿਹੜੀ ਐਕਸਰਸਾਈਜ਼ ਕਹਿ ਦਿੰਦੇ ਆ?
ਬੇਸਿਕਲੀ ਇਹ ਅਸੀਂ ਸਾਰਾ ਫੁੱਲ ਬਾਡੀ ਕੰਪਾਊਂਡ ਵਰਕਆਊਟ ਕਰਦੇ ਹਾਂ, ਜਿਹਦੇ ਵਿੱਚ ਪੂਰੀ ਫੁੱਲ ਬਾਡੀ ਦਾ ਵਰਕਆਊਟ ਆ ਜਾਂਦਾ, ਜਿਹਨੂੰ ਆਪਾਂ ਸਟਰੈਂਥ, ਪਾਵਰ, ਕ੍ਰੋਸਫਿਟ ਵੀ ਕਹਿ ਸਕਦੇ ਹਾਂ ਅੰਗਰੇਜ਼ੀ ਦੇ ਵਿੱਚ। ਤੇ ਪੂਰਾ ਪ੍ਰੋਪਰ ਕੰਪਾਊਂਡ ਆ। ਇਹਦੇ ਨਾਲ ਤੁਹਾਡੀ ਸਟਰੈਂਥ, ਪਾਵਰ ਤਾਂ ਇੰਪਰੂਵ ਹੁੰਦੀ ਹੁੰਦੀ ਹੈ। ਤੇ ਬੰਦਾ ਜਿਵੇਂ ਕੋਈ ਵੀ ਗੇਮ ਕਰਨੀ ਉਹਨੇ, ਹਾਕੀ, ਫੁੱਟਬਾਲ, ਐਥਲੈਟਿਕਸ, ਕੋਈ ਵੀ ਗੇਮ ਕਰ ਸਕਦਾ।
ਜਦੋਂ ਤੁਸੀਂ ਬੱਚਿਆਂ ਨੂੰ ਇੱਥੇ ਗਰਾਊਂਡ ਦੇ ਵਿੱਚ ਲੈ ਕੇ ਆਉਂਦੇ ਹੋ ਤਾਂ ਕਿੰਨਾ ਕੁ ਟਾਈਮ ਐਕਸਰਸਾਈਜ਼ ਕਰਾ ਦਿੰਦੇ ਹੋ?
ਅਸੀਂ ਘੱਟੋ ਘੱਟ ਵੀਰ ਜੀ ਅਸੀਂ 2 ਘੰਟੇ ਵਰਕਆਊਟ ਕਰਦੇ ਹਾਂ। ਜਿਹੜਾ ਸਾਡਾ ਆਪਣਾ ਵਰਕਆਊਟ ਆ ਉਹ ਤਾਂ ਅਸੀਂ 3 ਤੋਂ 4 ਘੰਟੇ ਕਰਦੇ ਹਾਂ। ਜਿਹੜਾ ਸਾਡਾ ਬੱਚਿਆਂ ਨੂੰ ਕਰਵਾਉਣ ਦਾ ਉਹ 2 ਘੰਟੇ ਦਾ ਵਰਕਆਊਟ।
ਕਿਹੜੀ ਚੀਜ਼ ਦੇਖ ਕੇ ਤੁਸੀਂ ਬੱਚਿਆਂ ਨੂੰ ਆਪਣੇ ਨਾਲ ਜੁਆਇਨ ਕਰਦੇ ਹੋ, ਵੀ ਜਿਹੜੇ ਮੋਟੇ ਹੁੰਦੇ ਆ ਕਿ ਕਿਸ ਅਪਰੋਚ ਨਾਲ ਤੁਹਾਡੇ ਕੋਲ ਪਹੁੰਚਦੇ ਆ?
ਹਾਂਜੀ, ਮੋਸਟਲੀ ਜ਼ਿਆਦਾਤਰ ਤਾਂ ਜਿਵੇਂ ਓਵਰਵੇਟ ਹੁੰਦਾ ਜਿਨ੍ਹਾਂ ਦਾ, ਉਹ ਵੀ ਆਉਂਦੇ ਆ। ਤੇ ਬਾਕੀ ਫਿਟਨੈਸ ਲਈ ਵੀ ਬਹੁਤ ਬੰਦੇ ਕਰਦੇ ਆ ਇਹਨੂੰ। ਜ਼ਿਆਦਾਤਰ ਜੇ ਆਪਾਂ ਕਹੀਏ ਤਾਂ ਓਵਰਵੇਟ ਵਾਲੇ ਜ਼ਿਆਦਾ ਨੇ ਸਾਡੇ।
ਕਰੇਜ਼ ਬਹੁਤ ਅੱਜ ਕੱਲ੍ਹ ਜਿਮਿੰਗ ਦਾ ਬਹੁਤ ਕਰੇਜ਼ ਆ। ਜੇਕਰ ਜਿਮਿੰਗ ਤੋਂ ਇਹਨੂੰ ਹਟ ਕੇ ਮੰਨ ਕੇ ਚੱਲੀਏ ਤਾਂ ਇਹਦੇ ਕੀ ਬੈਨੀਫਿਟ ਹੈ?
ਇਹਦੇ ਬੈਨੀਫਿਟ ਇਦਾਂ ਜੀ, ਆਪਾਂ ਜਿਮਿੰਗ ਨੂੰ ਤੇ ਗਰਾਊਂਡ ਵਰਕ ਨੂੰ ਦੋਨਾਂ ਨੂੰ ਕੰਪੇਅਰ ਨਹੀਂ ਕਰ ਸਕਦੇ। ਇਹ ਤੁਹਾਡੀ ਇੱਕ ਕਿਸਮ ਦੀ ਬੰਦੇ ਦੀ ਉਮਰ ਵੀ ਵਧਾਉਂਦਾ ਵਾ ਜਿਹੜਾ ਇਹ ਵਰਕਆਊਟ ਆ। ਖੁੱਲ੍ਹਾਪਨ ਆ, ਹਵਾ ਦੇਖੋ ਕਿੰਨੀ ਤਾਜ਼ੀ ਹਵਾ, ਮਾਹੌਲ ਦੇਖੋ, ਐਨਵਾਇਰਮੈਂਟ ਕਿੰਨੀ ਅੱਛੀ ਹੈ, ਤੇ ਬਿਮਾਰੀਆਂ ਤੋਂ ਬੰਦਾ ਬਚਿਆ ਰਹਿੰਦਾ ਨਾ, ਤਕੜਾ ਹੁੰਦਾ ਪੰਜਾਬੀ ਚ ਨੂੰ ਕਹਿੰਦੇ।
ਤਕੜਾ ਹੋ ਜਾਂਦਾ।
ਵਰਕਆਊਟ ਆ ਜਿਹੜਾ ਬੰਦੇ ਨੂੰ ਇਹਦਾ ਜਾਣੀ ਦੀ ਸਟੈਮਿਨਾ, ਸਟਰੈਂਥ, ਤੁਹਾਡੀ ਪਾਵਰ, ਤੁਹਾਨੂੰ ਪਤਾ ਹੀ ਨਹੀਂ ਲੱਗਦਾ।
ਸਟੈਮਿਨਾ ਵਧਾ ਦਿੰਦਾ। ਕਿਉਂਕਿ ਅਕਸਰ ਦੇਖਿਆ ਜਿਮ ਨੋ ਡਾਊਟ ਕਿ ਬਹੁਤ ਚੰਗੀ ਚੀਜ਼ ਆ, ਪਰ ਉਹਦੇ ਨਾਲ ਮੈਂ ਦੇਖਿਆ ਇਨ ਫਿਊਚਰ ਪ੍ਰੋਬਲਮਸ ਵੀ ਬਹੁਤ ਕ੍ਰੀਏਟ ਹੋ ਜਾਂਦੀ ਆ।
ਜੀ, ਬਾਕੀ ਸਾਡਾ ਇਹ ਆ, ਸਾਡਾ ਕੋਈ ਜਿੱਦਾਂ ਇਹ ਕਹੀਏ ਪੰਜਾਬੀ ਦੇ ਵਿੱਚ ਅਸੀਂ ਜਿਹਨੂੰ ਆਪਾਂ ਆਪਣੇ ਪੁਰਾਣੇ ਪੰਜਾਬ ਦੀ ਖੁਰਾਕ ਹੋ ਗਈ, ਦੇਸੀ ਖਾਣੇ ਨਾਲ ਜੋੜਦੇ ਆ। ਇਸ ਨੂੰ ਕੋਈ ਇਦਾਂ ਚੋਚਲੇ ਮੋਚਲੇ ਜਿਹੜੇ ਅੱਜ ਕੱਲ੍ਹ ਚੱਲਦੇ ਆ, ਉਹਨਾਂ ਤੋਂ ਦੂਰ ਰੱਖਿਆ ਹੋਇਆ। ਘਰ ਦੇ ਖਾਣੇ ਨੂੰ ਤਰਜੀਹ ਦਿੰਦੇ ਆ।
ਇੱਕ ਨਾ ਬੜਾ ਵਹਿਮ ਜਿਹਾ ਪਿਆ ਹੋਇਆ, ਉਹ ਇਹ ਪਿਆ ਹੋਇਆ ਕਿ ਡਾਈਟ ਦੇ ਵਿੱਚ ਤੁਸੀਂ ਸਵੇਰੇ ਬਸ ਓਟਸ ਹੀ ਖਾਣੇ ਆ ਜਾਂ ਦੁਪਹਿਰ ਨੂੰ ਬਸ ਰਾਈਸ ਹੀ ਖਾਣੇ ਆ। ਅਸਲ ਦੇ ਵਿੱਚ ਤੁਹਾਡੇ ਅਕੋਰਡਿੰਗ ਡਾਈਟ ਕੀ ਹੋਣੀ ਚਾਹੀਦੀ ਹੈ?
ਮੇਰੇ ਅਕੋਰਡਿੰਗ ਡਾਈਟ ਹੋਣੀ ਚਾਹੀਦੀ ਹੈ ਜੀ, ਜਿਹਨੂੰ ਆਪਾਂ ਇਹ ਕਹਿ ਸਕਦੇ ਹਾਂ ਵੀ ਹੈਲਦੀ। ਹੈਲਦੀ ਖਾਣਾ ਮੀਨਸ ਵੀ ਘਰ ਦਾ ਖਾਣਾ, ਤਾਜ਼ਾ ਖਾਣਾ, ਘਰੇ ਕੋਈ ਵੀ ਚੀਜ਼ ਬਣੀ ਹੋਈ ਹੈ। ਤੁਸੀਂ ਸਲਾਦ, ਫਰੂਟ ਦੀ ਮਾਤਰਾ ਵੱਧ ਰੱਖੋ। ਜਿਹੜੇ ਓਟਸ ਹੋ ਗਏ ਜਾਂ ਰਾਈਸ ਹੋ ਗਏ, ਇਹ ਨਾ ਇੱਕ ਜਿੱਦਾਂ ਕਹਿ ਦਈਏ ਦੇਖੋ ਦੇਖੀ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਨਾ ਉਹ ਚੀਜ਼ਾਂ ਇੱਕ ਦੂਜੇ ਨੂੰ ਥੋੜਾ ਕਾਪੀ ਦਾ ਕਰੇਜ਼ ਚੱਲ ਰਿਹਾ ਵਾ। ਪਰ ਜਿਹੜਾ ਪੰਜਾਬ ਦਾ, ਜਿਹੜੇ ਪਿੰਡਾਂ ਦੀ ਖੁਰਾਕ ਆ, ਆਪਣੀ ਘਰ ਦੀ ਖੁਰਾਕ ਆ, ਉਹਦੇ ਨਾਲੋਂ ਉੱਪਰ ਕੋਈ ਵੀ ਚੀਜ਼ ਮੈਨੂੰ ਨਹੀਂ ਲੱਗਦੀ।
ਜੇਕਰ ਇਸ ਸਭ ਦੇ ਵਿੱਚ ਆਪਾਂ, ਤੁਸੀਂ ਇੱਕ ਵਾਰ ਨਾ ਆਪਣਾ ਥੋੜਾ ਜਿਹਾ ਡੋਲਾ ਦਿਖਾਇਓ ਥੋੜਾ ਜਿਹਾ ਕਰਕੇ। ਤੇ ਬਾਈ ਜੀ ਹੁਣ ਇਹ ਦੱਸ ਦਿਓ ਵੀ ਇਹ ਡੋਲਾ ਬਣਾਉਣ ਵਾਸਤੇ ਪ੍ਰੋਟੀਨ ਖਾਣੇ ਪੈਂਦੇ ਆ, ਕ੍ਰੀਏਟਿਨ ਖਾਣੇ ਪੈਂਦੇ ਆ?
ਦੇਖੋ ਜੀ, ਇਹ ਬੜਾ ਤੁਸੀਂ ਜਿਹੜਾ ਸਵਾਲ ਕੀਤਾ ਹੈ ਤਾਂ ਚਲੋ ਇਹਦਾ ਮੈਂ ਤੁਹਾਨੂੰ ਸੌਖੇ ਜੇ ਸਰਲ ਭਾਸ਼ਾ ਦੇ ਵਿੱਚ ਜਵਾਬ ਇਹ ਦਿੰਦਾ ਵਾਂ। ਪ੍ਰੋਟੀਨ, ਮੈਨੂੰ ਤੁਸੀਂ ਇੱਕ ਚੀਜ਼ ਦੱਸੋ, ਅੱਜ ਤੋਂ ਤੁਸੀਂ 30-35 ਸਾਲ ਪਿੱਛੇ ਚਲੇ ਜਾਓ, ਉਦੋਂ ਕਿਹੜੇ ਡਾਈਟੀਸ਼ਨ ਹੁੰਦੇ ਸੀਗੇ? ਕਿਹੜੇ ਉਦੋਂ ਆਪਾਂ ਇਹ ਜਿਨ੍ਹਾਂ ਨੂੰ ਆਪਾਂ ਪ੍ਰੋਟੀਨ ਡੱਬੇ ਜਾਂ ਕ੍ਰੀਏਟਿਨ, ਕਿਸੇ ਨੇ ਇਹ ਚੀਜ਼ਾਂ ਕਦੇ ਸੁਣੀਆਂ ਸੀਗੀਆਂ?
ਟੋਟਲੀ ਬਿਜ਼ਨਸ ਦੇ ਨਾਲ ਇਹ ਚੀਜ਼ਾਂ ਨੂੰ ਜੋੜਿਆ ਹੋਇਆ ਵਾ। ਬਹੁਤ ਲੋਕ ਆ ਜਿਹੜੇ ਉਹ ਗੁੰਮਰਾਹ ਕਰ ਰਹੇ ਆ ਸਾਡੇ ਸਮਾਜ ਨੂੰ, ਆਪਣੇ ਬਿਜ਼ਨਸ ਨੂੰ ਪੈਸੇ ਦੀ ਖਾਤਰ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਆ, ਲੋਕਾਂ ਨੂੰ ਬਿਮਾਰੀਆਂ ਵੰਡ ਰਹੇ ਆ। ਦੇਖੋ ਤੁਸੀਂ 2000 ਦੇ ਸੋਸ਼ਲ ਮੀਡੀਆ ਤੇ ਕਿੰਨੀਆਂ ਐਡਾਂ ਆਉਂਦੀਆਂ, 2000 ਦੇ ਵਿੱਚ ਪੰਜ ਪੰਜ ਚੀਜ਼ਾਂ ਦੇ ਕੰਬੋ ਬਣਾਏ ਹੋਏ ਆ, ਵਿੱਚ ਹੀ ਕੈਪਸੂਲ, ਵਿੱਚ ਹੀ ਵਿਟਾਮਿਨ, ਵਿੱਚ ਹੀ ਕ੍ਰੇਟਿਨ, ਵਿੱਚ ਹੀ ਪ੍ਰੋਟੀਨ। ਤੁਸੀਂ ਮੈਨੂੰ ਇਹ ਦੱਸੋ ਵੀ ਉਹ ਖਾ ਕੇ ਬੰਦਾ ਫਿਰ ਸਿੱਧਾ ਜਾਊ ਕਿੱਥੇ? ਨਹੀਂ ਤੁਹਾਡੀ ਬਾਡੀ ਇੰਨਾ ਅਬਜ਼ਰਵ ਕਰਦੀ ਹੈਗੀ। ਇਹ ਚੀਜ਼ਾਂ ਸਾਰੀਆਂ ਭੇਡ ਚਾਲ ਆ ਜੀ। ਤੁਸੀਂ ਆਪਣੇ ਪੰਜਾਬ ਦੀ ਹੁਣ ਤੁਹਾਨੂੰ ਮੈਂ, ਤੁਸੀਂ ਚੂਰੀ ਖਾਣੀ ਸ਼ੁਰੂ ਕਰ ਦਿਓ ਫੋਰ ਐਗਜ਼ਾਮਪਲ, ਤੁਸੀਂ ਇੱਕ ਮਹੀਨਾ ਕੱਲੀ ਚੂਰੀ ਖਾ ਕੇ ਦੇਖੋ ਬਾਜਰੇ ਦੇ ਆਟੇ ਦੀ, ਤੇ ਤੁਸੀਂ ਰਿਜ਼ਲਟ ਦੇਖਿਓ, ਆ ਕੇ ਸਾਨੂੰ ਮਿਲਿਓ, ਤੁਹਾਨੂੰ ਆਪਣੇ ਆਪ ਪਤਾ ਲੱਗੂਗਾ ਵੀ ਮੇਰੇ ਅੰਦਰ ਕੀ ਚੀਜ਼ ਹੈ।
ਤੁਸੀਂ ਚੂਰੀ ਦੀ ਗੱਲ ਕੀਤੀ ਆ, ਜੇਕਰ ਇੱਕ ਹੋਰ ਸਿੰਪਲ ਭਾਸ਼ਾ ਦੇ ਵਿੱਚ ਆਪਾਂ ਡੇਲੀ ਜਿਹੜਾ ਡਾਈਟ ਪਲਾਨ ਹੁੰਦਾ, ਲੋਕ ਉੱਠਦੇ ਆ, ਚਾਹ ਪੀਂਦੇ ਆ, ਅੱਜ ਕੱਲ੍ਹ ਬਹੁਤਿਆਂ ਨੇ ਚਾਹ ਛੱਡਤੀ ਆ, ਉਸ ਤੋਂ ਬਾਅਦ ਨਾਰਮਲ ਰੋਟੀ ਖਾਂਦੇ ਆ, ਬਹੁਤਿਆਂ ਦੇ ਘਰ ਪਰੌਂਠੇ ਬਣੇ ਹੁੰਦੇ ਆ ਜਾਂ ਰੋਟੀ ਸਬਜ਼ੀ ਖਾ ਕੇ ਪੈਕ ਕਰਕੇ ਨਾਲ ਲੈ ਜਾਂਦੇ ਆ, ਟਿਫਨ ਵਾਲੀ ਰੋਟੀ ਖਾਂਦੇ ਆ ਤੇ ਸ਼ਾਮ ਨੂੰ ਫੇਰ ਰੋਟੀ ਖਾਂਦੇ ਆ। ਇਹਦੇ ਵਿੱਚੋਂ ਅਜਿਹਾ ਕੀ ਐਡ ਆਨ ਕਰਨ ਜਾਂ ਮਾਈਨਸ ਕਰਨ ਕਿ ਉਹ ਹੋਰ ਚੱਕਰਾਂ 'ਚ ਨਾ ਪੈਣ?
ਉਹ ਇਹ ਕਰ ਸਕਦੇ ਆ ਜੀ, ਉਹਨਾਂ ਨੂੰ ਜਿੱਦਾਂ 50% ਤਾਂ ਉਹਨਾਂ ਨੂੰ ਆਪਣਾ ਕੱਚਾ ਫੂਡ ਐਡ ਕਰ ਲੈਣਾ ਚਾਹੀਦਾ ਡਾਈਟ ਦੇ ਵਿੱਚ।
ਅੱਛਾ।
ਪੂਰੇ ਦਿਨ ਦਾ ਉਹ ਆਪਣਾ ਇੱਕ ਆਈਡੀਆ ਲੈ ਲੈਣ। ਜੇ ਮੰਨ ਲਓ ਵੀ ਆਪਾਂ 50% ਖਾਣੇ ਦੇ ਵਿੱਚ ਆਪਾਂ ਰੋਟੀ ਹੋ ਗਈ, ਦਾਲਾਂ ਹੋ ਗਈਆਂ, ਸਬਜ਼ੀਆਂ ਹੋ ਗਈਆਂ, XYZ ਹੋ ਗਿਆ, 50% ਦੇ ਵਿੱਚ ਉਹਨਾਂ ਦਾ ਸੈਲਡ ਚਾਹੀਦਾ ਜੀ, ਵਿੱਚ ਫਰੂਟ ਚਾਹੀਦਾ, ਵਿੱਚ ਕੋਈ ਉਬਲਿਆ ਹੋਇਆ ਕੋਈ ਸੈਲਡ ਜਾਂ ਕੋਈ ਵੀ ਚੀਜ਼। ਕਹਿਣ ਦਾ ਮਤਲਬ ਵੀ ਡਿਵਾਈਡ ਕਰ ਲੈਣ, 50% ਕੱਚਾ, 50% ਪੱਕਾ।
ਤੁਸੀਂ ਆਪਣਾ ਨਾਮ, ਨੰਬਰ ਤੇ ਇਹ ਦੱਸ ਦਿਓ, ਤੁਸੀਂ ਇੱਥੇ ਕਦੋਂ ਐਕਸਰਸਾਈਜ਼ ਕਰਾਉਂਦੇ ਹੋ, ਕਿਹੜੇ ਟਾਈਮ ਕਰਾਉਂਦੇ ਹੋ?
ਅਸੀਂ ਬਾਈ ਜੀ ਇੱਥੇ ਸਾਡਾ ਸੈਸ਼ਨ ਸਵੇਰੇ 6 ਵਜੇ ਤੋਂ 8 ਵਜੇ ਤੱਕ ਦਾ ਹੁੰਦਾ ਜੀ। 6 ਤੋਂ 8 ਵਜੇ, 8 ਵਜੇ ਤੱਕ ਅਸੀਂ ਕਰਵਾਉਂਦੇ ਹਾਂ।
6 ਤੋਂ 8 ਵਜੇ ਤੱਕ।
ਹਾਂਜੀ। ਨਾਮ ਬਲਵਿੰਦਰ ਸਿੰਘ ਵਿਰਕ ਦੱਸਿਆ ਤੁਹਾਨੂੰ। ਮੋਬਾਈਲ ਨੰਬਰ 98782 97225।
ਠੀਕ ਹੈ।